ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਖਬਰ britain ਦੇ Liverpool ਤੋਂ ਹੈ। Liverpool ਦੇ ਵਿੱਚ football ਦੇ ਮੈਚ ਤੋਂ ਬਾਅਦ ਇੱਕ victory Parade ਕੱਢੀ ਜਾ ਰਹੀ ਸੀ, ਪਰ victory Parade ਦੇ ਵਿੱਚ ਸ਼ਾਮਲ ਲੋਕਾਂ ਨੂੰ ਇਹ ਨਹੀਂ ਸੀ ਪਤਾ ਕਿ ਕੋਈ ਵਿਅਕਤੀ ਉਹਨਾਂ ਨੂੰ ਇਸ ਤਰ੍ਹਾਂ ਦੇ ਨਾਲ ਜ਼ਖਮੀ ਕਰ ਦੇਵੇਗਾ। ਜੀ ਹਾਂ, ਬਿਲਕੁਲ ਅਜਿਹਾ ਹੀ ਹੋਇਆ। Liverpool ਦੇ ਵਿੱਚ victory Parade ਦੇ ਦੌਰਾਨ ਇੱਕ ਕਾਰ ਭੀੜ ਦੇ ਵਿੱਚ ਆ ਕੇ ਵੜ ਜਾਂਦੀ ਹੈ ਤੇ ਕਈ ਲੋਕ ਜ਼ਖਮੀ ਹੋ ਜਾਂਦੇ ਨੇ। ਜਾਣਕਾਰੀ ਮੁਤਾਬਕ ਸੰਤਾਲੀ ਲੋਕ ਜ਼ਖਮੀ ਹੋਏ, ਜਿਨ੍ਹਾਂ ਦੇ ਵਿੱਚੋਂ ਵੀਹ ਦਾ ਜਿਹੜਾ ਉਹ ਮੌਕੇ ਦੇ ਉੱਤੇ ਹੀ ਇਲਾਜ ਕਰ ਦਿੱਤਾ ਗਿਆ, ਉਹਨਾਂ ਨੂੰ ਫਸਟ ਏਡ ਦੇ ਦਿੱਤੀ ਗਈ ਤੇ ਸਤਾਈ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਜਿਹੜਾ ਕਾਰ ਚਾਲਕ ਸੀਗਾ ਉਹਨੂੰ ਵੀ ਗ੍ਰਿਫਤਾਰ ਕੀਤਾ ਗਿਆ। ਤਰਵੰਜਾ ਸਾਲ ਦੀ ਉਮਰ ਦਾ ਇਹ ਦੋਸ਼ੀ ਹੈ ਜਿਨੇ ਭੀੜ ਦੇ ਵਿੱਚ ਕਾਰ ਨੂੰ ਵਾੜ ਦਿੱਤਾ। ਕਾਰ ਬੇਕਾਬੂ ਹੋਈ, ਜਾਣੇ ਅਣਜਾਣੇ ਦੇ ਵਿੱਚ ਗਲਤੀ ਹੋਈ ਜਾਂ ਫਿਰ ਜਾਣ ਬੁੱਝ ਕੇ ਅਜਿਹਾ ਕੀਤਾ ਗਿਆ, ਇਹ ਹੁਣ ਜਾਂਚ ਦਾ ਵਿਸ਼ਾ ਹੈ। ਪੁਲਿਸ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਪਰ ਇਸ ਪਰੇਡ ਦੇ ਵਿੱਚ ਦਸ ਲੱਖ ਤੋਂ ਲੋਕ ਜ਼ਿਆਦਾ ਸ਼ਾਮਲ ਸੀਗੇ ਤੇ ਪਰੇਡ ਆਪਣਾ ਜਸ਼ਨ ਮਨਾ ਰਹੀ ਸੀਗੀ, ਕਿਉਂਕਿ Liverpool football club ਦੀ ਪ੍ਰੀਮੀਅਰ ਲੀਗ ਦੇ ਵਿੱਚ ਜਿੱਤ ਹੋਈ ਸੀਗੀ ਤੇ ਜਿੱਤ ਦੇ ਜਸ਼ਨ ਮਨਾਏ ਜਾ ਰਹੇ ਸੀਗੇ। ਪਰ ਜਸ਼ਨ ਜਿਹੜੇ ਸੀ ਉਹ ਬਹੁਤਾ ਦੇਰ ਖੁਸ਼ੀ ਵਾਲਾ ਮਾਹੌਲ ਨਹੀਂ ਬਣਾ ਸਕੇ, ਗਮੀ ਦਾ ਮਾਹੌਲ ਬਣਦਾ ਨਜ਼ਰ ਆਇਆ। ਕਈਆਂ ਦੀ ਹਾਲਤ ਇਹਦੇ ਵਿੱਚੋਂ ਗੰਭੀਰ ਦੱਸੀ ਜਾ ਰਹੀ ਹੈ। britain ਦੇ Liverpool ਦੀ ਤੁਹਾਡੇ ਨਾਲ ਖਬਰ ਸਾਂਝੀ ਕਰ ਰਹੇ ਹਾਂ, ਕਿਉਂਕਿ ਇੱਕ ਪ੍ਰੀਮੀਅਰ ਲੀਗ ਸੀਗੀ, ਇਸ ਲੀਗ ਦੇ ਵਿੱਚ ਹੀ ਇਹ ਸਾਰਾ ਕੁਝ ਵਾਪਰਦਾ ਹੋਇਆ ਨਜ਼ਰ ਆਇਆ। ਪੁਲਿਸ ਦੇ ਮੁਤਾਬਕ ਜਿਹੜਾ ਵਿਅਕਤੀ ਗ੍ਰਿਫਤਾਰ ਕੀਤਾ ਗਿਆ ਹੈ ਉਹ ਗੋਰਾ ਹੈ, ਯਾਨੀ ਕਿ ਅੰਗਰੇਜ਼ ਹੈ, ਤੇ ਉਹਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ Liverpool ਇਲਾਕੇ ਦਾ ਹੀ ਰਹਿਣ ਵਾਲਾ ਹੈ। ਤੇ ਇਸ ਬਾਰੇ ਕੋਈ ਵੀ ਜਿਹੜੀਆਂ ਕਹਿੰਦੇ ਕਿਆਸ ਰਾਈਆਂ ਨਾ ਲਾਈਆਂ ਜਾਣ, ਅਸੀਂ ਆਪਣੇ ਮੁਤਾਬਕ ਜਾਂਚ ਕਰ ਰਹੇ ਹਾਂ। ਪੁਲਿਸ ਨੇ ਇਹ ਸਾਫ਼ ਕਰ ਦਿੱਤਾ ਹੈ। ਪਰ ਕੁਝ ਤਸਵੀਰਾਂ ਸੋਸ਼ਲ ਮੀਡੀਆ ਦੇ ਉੱਤੇ ਬੜੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀਆਂ ਨੇ ਇਸ ਘਟਨਾਕ੍ਰਮ ਦੀਆਂ ਕਿ ਲੋਕ ਖੁਸ਼ੀ ਮਨਾ ਰਹੇ ਨੇ, ਵਿਕਟਰੀ ਦਾ ਜਸ਼ਨ ਮਨਾ ਰਹੇ ਨੇ ਤੇ ਅਚਾਨਕ ਗੱਡੀ ਆ ਕੇ ਉਹਨਾਂ ਨੂੰ ਕੁਚਲਦੀ ਹੋਈ ਅੱਗੇ ਲੰਘ ਜਾਂਦੀ ਹੈ ਤੇ ਉਸ ਤੋਂ ਬਾਅਦ ਦੇ ਵਿੱਚ ਪੁਲਿਸ ਉਸ ਵਿਅਕਤੀ ਨੂੰ ਗ੍ਰਿਫਤਾਰ ਕਰ ਲੈਂਦੀ ਹੈ। ਜ਼ਿਕਰਯੋਗ ਹੈ ਕਿ ਪ੍ਰਧਾਨ ਮੰਤਰੀ ਜਿਹੜੇ ਉੱਥੋਂ ਦੇ britain ਦੇ ਨੇ, ਉਹਨਾਂ ਨੇ ਵੀ ਇਸ ਮਾਮਲੇ ਨੂੰ ਬੜਾ ਹੈਰਾਨੀਜਨਕ ਦੱਸਿਆ ਹੈ ਕਿ ਕਿਉਂ ਅਜਿਹਾ ਮਾਮਲਾ ਵਾਪਰ ਗਿਆ ਤੇ ਹੁਣ ਜਾਂਚ ਇਹਦੀ ਗੰਭੀਰਤਾ ਦੇ ਨਾਲ ਕੀਤੀ ਜਾ ਰਹੀ ਹੈ। britain ਦੇ Liverpool ਦੇ ਵਿੱਚ ਇੱਕ ਪਰੇਡ ਸੀਗੀ, victory Parade, ਜਿਹਦੇ ਉੱਤੇ ਇਹ ਗੱਡੀ ਆ ਜਾਂਦੀ ਹੈ, ਗੱਡੀ ਚੜ੍ਹ ਜਾਂਦੀ ਹੈ, ਯਾਨੀ ਕਿ ਇੱਕ ਕਾਰ ਜਿਹੜੀ ਕਈ ਲੋਕਾਂ ਨੂੰ ਜ਼ਖਮੀ ਕਰ ਦਿੰਦੀ ਹੈ। ਸੰਤਾਲੀ ਦੇ ਕਰੀਬ ਇਹਦੇ ਵਿੱਚ ਲੋਕ ਜ਼ਖਮੀ ਹੋਏ ਨੇ। ਤੇ ਜਿਹੜੀ ਇਹ Liverpool ਦਾ ਇਹ ਚੈਂਪੀਅਨ ਲੀਗ ਚੱਲ ਰਹੀ ਸੀ, ਇਹਦੇ ਵਿੱਚ Liverpool ਦੂਸਰੀ ਵਾਰ ਚੈਂਪੀਅਨ ਬਣਿਆ ਹੈ, ਕਿਉਂਕਿ ਵੱਖ-ਵੱਖ ਮੁਲਕਾਂ ਦੇ ਵਿੱਚ ਵੱਖ-ਵੱਖ ਖੇਡਾਂ ਦਾ ਜ਼ਿਆਦਾ ਰੁਝਾਨ ਹੁੰਦਾ ਹੈ। ਜਿਵੇਂ ਭਾਰਤ ਦੀ ਗੱਲ ਕਰੀਏ ਤਾਂ ਭਾਰਤ ਦੇ ਵਿੱਚ ਕ੍ਰਿਕਟ ਪ੍ਰੇਮੀ ਬਹੁਤ ਜ਼ਿਆਦਾ ਨੇ। ਹਾਕੀ ਹਾਲਾਂਕਿ ਸਾਡੀ ਵੱਡੀ ਖੇਡ ਹੈ, ਕਬੱਡੀ ਸਾਡੀ ਖੇਡ ਹੈ, ਪਰ ਫਿਰ ਵੀ ਤਰਜੀਹ ਜਿਹੜੀ ਉਹ ਕ੍ਰਿਕਟ ਨੂੰ ਹੀ ਦਿੱਤੀ ਜਾਂਦੀ ਹੈ। ਪਰ ਕਈ ਮੁਲਕ ਅਜਿਹੇ ਨੇ ਜਿਨ੍ਹਾਂ ਦੇ ਵਿੱਚ football ਦਾ ਫੀਵਰ ਹੈ, ਯਾਨੀ ਕਿ football ਨੂੰ ਲੈ ਕੇ ਲੋਕਾਂ ਦੇ ਵਿੱਚ ਬੜੀ ਉਤਸ਼ਾਹਿਤਤਾ ਹੈ। football ਦੇ ਮੈਚ ਦੇਖਣ ਵਾਸਤੇ ਲੱਖਾਂ ਦੀ ਤਾਦਾਦ ਦੇ ਵਿੱਚ ਲੋਕ ਪਹੁੰਚ ਜਾਂਦੇ ਨੇ। ਤਾਂ ਇਹ ਜਿਹੜੀ ਹੁਣ britain ਦੇ ਵਿੱਚ ਇੱਕ Liverpool ਦੇ ਵਿੱਚ ਲੀਗ ਚੱਲ ਰਹੀ ਸੀ, ਮੈਚ ਸੀ ਕਲੱਬਾਂ ਵਗੈਰਾ ਦੇ, ਉਹਦੇ ਵਿੱਚ ਇਹ ਹਾਦਸਾ ਵਾਪਰਿਆ ਹੈ ਕਿਉਂਕਿ Liverpool ਚੈਂਪੀਅਨ ਬਣਿਆ ਸੀ। ਹੁਣ ਹੋ ਸਕਦਾ ਹੈ ਜਾਂਚ ਤੋਂ ਬਾਅਦ ਪਤਾ ਲੱਗੇਗਾ ਕਿ ਜਿਸ ਵਿਅਕਤੀ ਨੇ ਇਸ ਘਟਨਾਕ੍ਰਮ ਨੂੰ ਅੰਜਾਮ ਦਿੱਤਾ ਉਹ ਵਿਅਕਤੀ ਸ਼ਾਇਦ ਹਾਰੀ ਹੋਈ ਟੀਮ ਦੇ ਨਾਲ ਸੰਬੰਧਿਤ ਹੋਵੇ, ਉਹਨਾਂ ਦਾ ਕੋਈ ਸਮਰਥਕ ਹੋਵੇ ਜਾਂ ਫਿਰ ਗੁੱਸੇ ਦੇ ਵਿੱਚ ਹੋਵੇ, ਕਿਉਂਕਿ ਆਪਸ ਦੇ ਵਿੱਚ ਤੁਸੀਂ ਦੇਖਿਆ ਜਦੋਂ ਪਾਕ ਭਾਰਤ ਪਾਕਿਸਤਾਨ ਦੇ ਕ੍ਰਿਕਟ ਦੇ ਮੈਚ ਹੁੰਦੇ ਸੀਗੇ ਤਾਂ ਭਾਰਤ ਜਿੱਤ ਰਿਹਾ ਹੁੰਦਾ ਸੀ ਤਾਂ ਪਾਕਿਸਤਾਨ ਵਾਲੇ ਪਾਸਿਓਂ ਕਈ ਵੀਡੀਓਜ਼ ਆਉਂਦੀਆਂ ਸੀ ਜਿੱਥੇ ਲੋਕ ਆਪਣੇ ਟੀਵੀ ਤੱਕ ਭੰਨ ਦਿੰਦੇ ਸੀਗੇ। ਸੋ ਹੋ ਸਕਦਾ ਹੈ ਕਿ ਇਸ ਸਿਰਫਿਰੇ ਵਿਅਕਤੀ ਨੇ ਅਜਿਹੀ ਹੀ ਘਟਨਾ ਨੂੰ ਅੰਜਾਮ ਦਿੱਤਾ ਹੋਵੇ, ਮਨ ਦੇ ਵਿੱਚ ਇਹੀ ਗੁੱਸਾ ਹੋਵੇ ਕਿ ਇਹ ਲੋਕ ਕਿਉਂ ਜਸ਼ਨ ਮਨਾ ਰਹੇ ਨੇ, ਅਸੀਂ ਤਾਂ ਹਾਰ ਗਏ ਹਾਂ। ਸੋ ਕਿਆਸ ਰਾਈਆਂ ਨੇ ਜੀ, ਅਜੇ ਪੁਲਿਸ ਨੇ ਜਾਂਚ ਕਰਨੀ ਹੈ ਤਾਂ ਉਸ ਤੋਂ ਬਾਅਦ ਦੇ ਵਿੱਚ ਜੋ ਵੀ ਤੱਥ ਨਿਕਲ ਕੇ ਸਾਹਮਣੇ ਆਉਣਗੇ, ਪਰ ਕੀਮਤੀ ਜਾਨਾਂ ਨੂੰ ਜੋਖਿਮ ਦੇ ਵਿੱਚ ਇਸ ਵਿਅਕਤੀ ਨੇ ਪਾ ਦਿੱਤਾ ਹੈ ਤੇ ਇਹਦੇ ਉੱਤੇ ਕਾਰਵਾਈ ਵੀ ਹੁਣ ਲਾਜ਼ਮੀ ਹੋਵੇਗੀ। ਅਪਡੇਟਸ ਆਉਣਗੀਆਂ, ਲੈ ਕੇ ਹਾਜ਼ਰ ਹੋਵਾਂਗੇ। ਆਗਿਆ ਦਿਓ, ਧੰਨਵਾਦ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।